ਬਲਜੀਤ ਕੌਰ ਹੈ ਜੀ।
ਠੀਕ, ਕਿਹੜੀ ਜਗ੍ਹਾ ਤੋਂ ਆਪਾਂ?
ਘੜੈਲੀ ਤੋਂ ਜੀ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਹਾਂਜੀ।
ਪਿੰਡ ਘੜੈਲੀ, ਬਰਨਾਲਾ।
ਹਾਂਜੀ ਹਾਂਜੀ।
ਠੀਕ ਆ ਜੀ, ਆਪਾਂ ਤੁਹਾਨੂੰ ਬਾਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ।
ਤਪਾ ਮੰਡੀ ਦੇ ਨੇੜੇ ਹੈ।
ਹਾਂਜੀ।
ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕਿੰਨੀਆਂ ਕੁ ਪ੍ਰੋਬਲਮਾਂ ਸੀਗੀਆਂ, ਕਿੰਨੇ ਕੁ ਸਮੇਂ ਤੋਂ ਸੀ ਔਰ ਕਿੰਨੀਆਂ ਕੁ ਦਵਾਈਆਂ ਖਾਧੀਆਂ ਤੁਸੀਂ?
ਮੈਨੂੰ ਜੀ 12 ਸਾਲ ਤੋਂ ਸੀਗੀ ਪ੍ਰੋਬਲਮ, ਫੂਡ ਪਾਈਪ 'ਚ ਜ਼ਖਮ ਹੋਣ ਲੱਗ ਗਏ ਸੀਗੇ।
2012 ਤੋਂ।
ਹਾਂਜੀ, ਤੇ ਬਹੁਤ ਹੀ ਦਵਾਈਆਂ ਖਾਧੀਆਂ ਜੀ ਮੈਂ ਤਾਂ, ਬਠਿੰਡਿਓਂ, ਬਰਨਾਲੇ, ਜਿੱਥੇ ਵੀ ਸਾਨੂੰ ਐਂ ਲੱਗਦਾ ਸੀ ਵੀ ਵਧੀਆ, ਚੰਡੀਗੜ੍ਹੋਂ ਵੀ ਬਹੁਤ ਦਵਾਈਆਂ ਖਾਧੀਆਂ, ਪਰ ਕਿਤੋਂ ਫਰਕ ਨਹੀਂ ਪੈਂਦਾ ਸੀ।
ਚੰਡੀਗੜ੍ਹ ਤੋਂ।
ਜਾਣੀ ਜਿੱਥੇ ਵੀ ਕੋਈ ਦੱਸਦਾ ਤਾਂ ਸੀ ਉੱਥੋਂ ਮੈਡੀਸਨ ਦਵਾਈ ਲਿਆਉਂਦੇ ਸੀ।
ਹਾਂਜੀ।
ਪਰ 2012 ਤੋਂ ਲੈ ਕੇ 10-12 ਸਾਲ ਦਵਾਈਆਂ ਖਾਂਦੇ ਰਹੇ, ਕੋਈ ਫਰਕ ਨਹੀਂ ਪਿਆ।
ਕੋਈ ਫਰਕ ਨਹੀਂ ਪੈਂਦਾ ਸੀਗਾ ਜੀ।
ਤੇ ਕੀ ਕੀ ਦਿੱਕਤ ਲੱਗਦੀ ਸੀ ਜੇ ਤੁਹਾਨੂੰ ਇਹ ਪ੍ਰੋਬਲਮ ਆਉਂਦੀ ਸੀ?
ਦਿੱਕਤ ਜੀ ਮੈਥੋਂ ਕੁਛ ਨਾ ਤਾਂ ਮੈਨੂੰ ਰੋਟੀ ਜੇ ਖਾ ਲੈਂਦੀ ਪੇਟ 'ਚ ਦਰਦ ਹੁੰਦਾ ਸੀਗਾ, ਕੋਈ ਵੀ ਚੀਜ਼ ਮਿਰਚ ਮੁਰਚ ਵਗੈਰਾ ਜਮੇ ਨਹੀਂ ਖਾਧੀ ਜਾਂਦੀ ਸੀਗੀ। ਤੇ ਬਹੁਤ ਫੂਡ ਪਾਈਪ ਦੇ ਵਿੱਚ ਜ਼ਖਮ ਨਾਲ ਚਾਹ ਵਗੈਰਾ ਕੁਛ ਵੀ, ਹੁਣ ਮੈਂ ਕੌਫੀ ਵੀ ਪੀ ਲੈਂਦੀ, ਮਤਲਬ ਮੈਂ ਚਾਹ ਵੀ ਨਹੀਂ ਪੀ ਸਕਦੀ ਸੀਗੀ।
ਓਕੇ।
ਹਾਂਜੀ।
ਤੇ ਤੁਸੀਂ ਦੱਸਦੇ ਸੀ ਤੁਹਾਨੂੰ ਕੰਮਕਾਰ ਵੀ ਨਹੀਂ ਹੁੰਦਾ ਸੀ, ਜਿੱਦਾਂ ਭਾਜੀ ਦਾ ਵੀ ਕੰਮਕਾਰ ਵੀ ਤੁਹਾਨੂੰ ਨਹੀਂ ਹੁੰਦਾ ਤੁਹਾਡੇ ਕੋਲ ਘਰ ਦਾ।
ਹਾਂਜੀ ਹਾਂਜੀ, ਘਰ ਦਾ ਕੰਮ ਮੇਰੇ ਤੋਂ ਨਹੀਂ ਹੁੰਦਾ ਸੀਗਾ ਜੀ, ਵੀ ਕੁਛ ਵੀ ਕੰਮ ਕਰਨਾ ਮੈਂ ਇਹੀ ਨਾਲ ਕਰਾਉਂਦੇ ਸੀਗੇ। ਤੇ ਗੋਹਾ ਵੀ ਮੈਂ ਥੋੜ੍ਹਾ ਥੋੜ੍ਹਾ ਪਾ ਕੇ ਇਹਨਾਂ ਨੂੰ ਕਹਿੰਦੀ ਵੀ ਚੁਕਾਓ, ਵੀ ਮੈਨੂੰ ਐਂ ਲੱਗਦਾ ਹੁੰਦਾ ਸੀ ਮੇਰੇ ਪੇਟ 'ਚ ਸੋਜ ਹੈ, ਪਰ ਉਹ ਸੀਗੇ ਜ਼ਖਮ ਜਿਵੇਂ ਅਲਸਰ ਪੱਕੇ ਹੋਏ ਸੀਗੇ। ਤੇ ਹੁਣ ਮੈਂ ਆਪੇ ਹੀ ਚੱਕ ਲੈਣੀ ਜੀ, ਭਰਿਆ ਹੋਇਆ ਬੱਠਲ ਆਪੇ ਹੀ ਕੰਮ ਕਰਦੀ ਹਾਂ। 1.5 ਸਾਲ ਹੋ ਗਏ ਜੀ ਜੂਸ ਪੀਤੇ ਨੂੰ। ਤੇ ਬਿਲਕੁਲ ਤੰਦਰੁਸਤ ਹਾਂ, ਠੀਕ ਆ ਹੁਣ।
ਤੇ ਮੈਂ ਮੈਂ ਭਾਈ ਸਾਹਿਬ ਤੋਂ ਪੁੱਛਣਾ ਚਾਹੁੰਦਾ ਹਾਂ ਵੀ ਜਿੱਦਾਂ ਕਹਿੰਦੇ ਸੀ ਵੀ ਕਾਫੀ ਦਿੱਕਤਾਂ ਸੀਗੀਆਂ ਤੇ ਘਰ ਦਾ ਕੰਮ ਕਾਰ ਛੱਡ ਕਰਕੇ ਕਈ ਵਾਰੀ ਦਿਨ ਦੇ ਵਿੱਚ ਲੈ ਕੇ ਜਾਣੇ ਪੈਂਦਾ ਸੀ, ਕਿਵੇਂ ਫੀਲ ਕਰਦੇ ਹੋ ਜੀ?
ਮੇਰੀ ਆਪਦੀ ਵਰਕਸ਼ਾਪ ਹੋਣ ਕਰਕੇ ਮੈਨੂੰ ਉਧਰ ਕੰਮ ਬਾਹਲੇ ਰਹਿੰਦੇ ਸੀ।
ਜੀ।
ਇਹ ਫੋਨ ਕਰ ਦੇਣਾ, ਨਾਲ ਦੀ ਨਾਲ ਮੈਨੂੰ ਕੰਮ ਛੱਡ ਕੇ ਬਿੰਦੇ ਝੱਟੇ ਲੈ ਕੇ ਜਾਣਾ ਪੈਂਦਾ। ਪੂਰਾ ਅੱਕ ਗਿਆ ਸੀ ਦਵਾਈਆਂ ਦਵਾ ਦਵਾ ਕੇ।
ਉਧਰ ਤੁਸੀਂ ਕੰਮ ਕਰਦੇ ਹੁੰਦੇ ਸੀ ਤੇ ਨਾਲ ਦੀ ਨਾਲ ਪ੍ਰੋਬਲਮ ਛੱਡ ਕੇ, ਕੰਮ ਛੱਡ ਕੇ ਲੈ ਕੇ ਜਾਣੇ ਪੈਂਦਾ ਸੀਗਾ।
ਲੈ ਕੇ ਜਾਣਾ ਪੈਂਦਾ ਸੀ।
ਹਾਂਜੀ।
ਔਰ ਕਿੰਨਾ ਕੁ ਪੈਸਾ ਲੱਗ ਗਿਆ ਉਹ ਆਪਣਾ?
ਪੈਸਾ ਤਾਂ ਗਿਣਤੀ ਤੋਂ ਬਾਹਰ ਹੀ ਲੱਗ ਗਿਆ ਵੀ 2-2.5 ਲੱਖ ਰੁਪਏ ਲੱਗ ਹੀ ਗਿਆ ਮੌਜ।
2-2.5 ਲੱਖ ਲੱਗ ਗਿਆ, ਗਿਣਤੀ ਇਸ ਤੋਂ ਵੱਧ ਵੀ ਹੋ ਸਕਦਾ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂ।
ਤੇ ਅੱਜ ਤੁਹਾਨੂੰ ਮੇਰੇ ਖਿਆਲ 1.5-2 ਸਾਲ ਹੋ ਗਿਆ, 1.5 ਸਾਲ ਜ਼ਿਆਦਾ ਹੋ ਗਿਆ ਸਮਾਂ ਸਰਵਿਸ ਪੈਕ ਵਰਤੇ ਨੂੰ। ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਡਾ ਜੀ ਅਸੀਂ ਤਿੰਨ ਪੈਗ ਪੀਤੇ, ਊਂ ਤਾਂ ਦੋ ਨਾਲ ਆਰਾਮ ਆਉਂਦਾ ਸੀ, ਇੱਕ ਅਸੀਂ ਵਾਧੂ ਥਾਂ ਪੀਤਾ।
ਇੱਕ ਵੱਧ ਪੀ ਲਿਆ,
ਹਾਂਜੀ।
ਹਾਂ, ਵੀ ਇਹਦੇ ਵਿੱਚ ਕੋਈ ਸਾਨੂੰ ਨਾ ਕਹੇ ਵੀ ਤੁਸੀਂ ਕਿਉਂ ਨਹੀਂ।
ਕੋਈ ਕਮੀ ਰਹਿ ਨਾ ਜਾਵੇ ਕੋਈ।
ਹਾਂ, ਤਿੰਨ ਪੈਕਾਂ ਦੇ ਨਾਲ ਪੂਰਾ ਵਧੀਆ ਆਰਾਮ ਆ ਗਿਆ।
ਤੇ ਵਧੀਆ ਹੋ ਗਿਆ। ਹੁਣ ਕੋਈ ਮੈਡੀਸਨ ਖਾਂਦੇ ਹੋ?
ਨਹੀਂ ਵੀਰ ਜੀ, ਕੋਈ ਵੀ ਨਹੀਂ।
ਘਰ ਦੀ ਰੋਟੀ ਪਾਣੀ ਸਾਰੀ ਖਾ ਲੈਂਦੇ ਹੋ?
ਸਭ ਖਾਣੀ ਵੀਰ ਜੀ ਮੈਂ।
ਵਿਆਹ ਸ਼ਾਦੀ ਜਾਂਦੇ ਹੋ?
ਹਾਂਜੀ ਹਾਂਜੀ।
ਅੱਗੇ ਸਾਰੇ ਪਾਸੇ ਬੰਦ ਸੀ।
ਸਭ ਕੁਝ ਬੰਦ ਸੀ ਜੀ, ਕੁਛ ਨਹੀਂ।
ਤੇ ਪਰਮਾਤਮਾ ਨੇ ਤੁਹਾਨੂੰ ਇਹ ਤੰਦਰੁਸਤੀ ਦਿੱਤੀ ਹੈਗੀ ਆ। ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਉਹ ਪਰਿਵਾਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਮੈਂ ਤਾਂ ਇਹੀ ਕਹੂੰਗੀ ਵੀਰ ਜੀ ਵੀ ਬਹੁਤ ਵਧੀਆ ਪ੍ਰੋਡਕਟ ਹੈ, ਜਾਣੀ ਕਿ ਵੀ ਮੈਂ ਹੁਣ ਜਮਾਂ ਮੈਨੂੰ ਆਸ ਹੀ ਨਹੀਂ ਸੀਗੀ ਵੀ ਮੈਂ ਬਚ ਜੂੰਗੀ, ਮੈਨੂੰ ਐਂ ਸੀ ਵੀ ਬਸ ਅੱਗੇ ਮੌਤ ਹੀ ਹੈ, ਪਰ ਮੈਨੂੰ ਵਧੀਆ ਠੀਕ ਹੋ ਗਈ। ਮੈਂ ਤਾਂ ਕਹਿੰਦੀ ਸਾਰਿਆਂ ਨੂੰ ਪੀਣਾ ਚਾਹੀਦਾ ਜੀ।
ਸਾਨੂੰ ਆਪ ਨੂੰ ਰਿਜ਼ਲਟ ਮਿਲਿਆ ਕਰਕੇ ਵਿਸ਼ਵਾਸ ਕੀਤਾ ਸੀ, ਆਪ ਤਿਆਰ ਐਵੇਂ ਜਿਵੇਂ ਵੀਡੀਓ ਦੇਖ ਕੇ।
ਤੁਸੀਂ ਨੰਬਰ ਕਿੱਥੋਂ ਲਿਆ ਸੀ?
ਨੰਬਰ ਮੈਂ ਵੀਡੀਓ ਦੇਖੀ ਸੀਗੀ ਜੀ। ਹਾਂਜੀ, ਮੇਰੀ ਭੈਣ ਨੇ ਭੇਜੀ ਸੀ ਮੈਨੂੰ ਵੱਡੀ ਨੇ, ਤੇ ਉਹ ਮੈਂ ਵੀਡੀਓ ਦੇਖ ਕੇ ਮੈਨੂੰ ਐਂ ਲੱਗਿਆ ਵੀ ਇਹ ਜਿਵੇਂ ਵੀਰ ਜੀ ਬੋਲ ਰਹੇ ਆ ਵੀ ਮੈਨੂੰ ਵੀ ਉਹੀ ਤਕਲੀਫ ਹੈ, ਤਾਂ ਕਰਕੇ ਬਸ ਮੈਂ ਉਹ ਵੀਡੀਓ ਦੇਖ ਕੇ ਹੀ ਲੈ ਲਿਆ ਵੀਰ ਜੀ।
ਵੀਡੀਓ ਦੇਖੀ ਸੀ। ਓਕੇ। ਓਕੇ।
ਹਾਂਜੀ।
ਤਾਂ ਤੁਹਾਡੀ ਜਿਹੜੀ ਵੀਡੀਓ, ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ, ਉਹ ਭਰਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਵੀ ਬਾਡੀ ਸਰਵ ਜਿਹੜੇ ਪੰਜ ਤਰ੍ਹਾਂ ਜੂਸ ਸਾਨੂੰ ਵਰਤ ਲੈਣਾ ਚਾਹੀਦਾ ਆ?
ਹਾਂਜੀ ਹਾਂਜੀ, ਜ਼ਰੂਰ ਜੀ, ਇਹ ਵਰਤਣਾ ਚਾਹੀਦਾ ਜੀ, ਬਹੁਤ ਵਧੀਆ ਚੀਜ਼ ਹੈ। ਹਾਂਜੀ।
Thank you ਜੀ।